ਇਹ ਸਾਡੇ ਦੋ ਪਾਰਟੀਆਂ ਚੱਲ ਰਹੀਆਂ ਹੈ ਪਿੰਡ ਦੇ ਵਿੱਚ, ਇੱਕ ਆਮ ਆਦਮੀ ਪਾਰਟੀ ਵਾਲਿਆਂ ਦੀ ਆ, ਸਾਡਾ ਕੰਮ ਨਹੀਂ ਉਹ ਚਲਾ ਰਹੇਗੇ, ਆਪਦੇ ਬੰਦਿਆਂ ਦੇ ਨਾਂ ਲੈ ਆਉਂਦੇ। ਸਾਡੇ ਸਿਰਫ ਇੱਕ ਮੇਰੇ ਗਰੁੱਪ ਦੇ ਸਿਰਫ ਨੌ ਬੰਦੇ ਆ।
ਸਾਡੇ ਨਹਿਰਾਂ ਵਾਲੇ ਪੈਸੇ ਵੀ ਨਹੀਂ ਆਏਗੇ, ਅਸੀਂ ਬੁੱਢੀ ਮਾਰ ਜਾਂਦੇ ਰਹੇ ਹਾਂ। ਸ਼ੇਰਸ ਵਾਲੇ ਬੁੱਢੀ ਮਾਰ ਟਰੈਕਟਰ ਲੈ ਕੇ ਜਾਂਦੇ ਰਹੇ ਆ, ਸਾਡੇ ਉਹ ਵੀ ਨਹੀਂ ਪੈਸੇ ਪਵਾਏ।
ਕਿੱਧਰ ਗਈ?
ਅਸੀਂ ਖਾ ਤੁਰਤ ਖਾਤਾ ਖੁਲਾਇਆ ਮੈਂ ਡਾਕ ਵਾਲਾ, ਉਹ ਇਹਨਾਂ ਨੂੰ ਖਾਤਾ ਨੰਬਰ ਦੇ ਕੇ ਇਹ ਕਹਿੰਦੇ ਇੱਥੇ ਬਾਅਦ ਚ ਤੁਸੀਂ ਆਓ ਜੇ ਨਾ ਅਸੀਂ ਤੁਹਾਡੇ ਘਰੇ ਬੈਠਿਆਂ ਦੇ ਪੈਸੇ ਪਾ ਦਿਆਂਗੇ, ਸਾਨੂੰ ਫੋਨ ਤੇ ਗੱਲ ਕਰ ਲਓ ਜੀ। ਉਹ ਉਨੀਆਂ ਦਿਨਾਂ ਦੇ ਮੇਰੇ ਪੈਸੇ ਵੀ ਨਹੀਂ ਪਾਏ ਇਹਨਾਂ ਨੇ ਤੇ ਅਸੀਂ ਫੋਨ ਲਾਇਆ ਤੇ ਇਹਨਾਂ ਨੇ ਚੱਕਿਆ ਨਹੀਂ। ਬਸ ਹਫ਼ਤਾ ਚੱਲ ਪਿਆ, ਵਿੱਚੋਂ ਦਸ ਪੰਜ ਦਿਨ ਚੱਲ ਪਿਆ, ਬਸ ਉਹ ਤੋਂ ਬੰਦ ਹੋ ਜਾਂਦਾ ਕੰਮ।
ਹੂੰ।
ਉਹ ਤੋਂ ਬਾਅਦ ਨਹੀਂ ਫਿਰ ਵੀ ਚੱਲਦਾ ਗਾ। ਹੁਣ ਵੀ ਅੱਧਿਆਂ ਦਾ ਚੱਲੀ ਜਾਂਦਾ, ਅੱਧਿਆਂ ਦੇ ਵਿੱਚ ਨਾ ਹੀ ਨਹੀਂ ਆਉਂਦੇ ਗੇ।
ਆਪਦਾ ਆਪਦਾ ਚਲਾਈ ਜਾਂਦੇ, ਸਾਡਾ ਤਾਂ ਕੋਈ ਚਲਾਉਂਦਾ ਹੀ ਨਹੀਂ।
ਆਪਦੇ ਆਪਦੇ।
ਕੌਣ ਆਪਦਾ ਕੌਣ ਚਲਾ ਲੈਂਦਾ ਮਾਤਾ?
ਮੰਦਰ ਮੰਦਰ ਮੇਟ ਆਮ ਪਾਰਟੀ ਵਾਲੇ ਆਪਦਾ ਆਪਦਾ ਕੰਮ ਚਲਾਈ ਜਾਂਦੇ, ਸਾਨੂੰ ਆਖਦੇ ਤੁਹਾਡੇ ਨਾਂ ਹੀ ਨਹੀਂ ਆਏ।
ਆਮ ਪਾਰਟੀ ਦਾ ਹੀ ਜ਼ਿਆਦਾ ਚ ਕੰਮ ਚੱਲਦਾ ਪਿਆ, ਆਮ ਪਾਰਟੀ ਹੀ ਜ਼ਿਆਦਾ ਚੀਜ਼ ਵਿੱਚ ਲੱਤ ਅਡਾ ਰਹੀ ਆ। ਅੱਗੇ ਕਹਿੰਦੇ ਸੀ ਨਾ ਵੀ ਪਿਛਲੀਆਂ ਪਾਰਟੀਆਂ ਜਿਹੜੀਆਂ ਕਾਂਗਰਸ ਹੋ ਗਈ, ਅਕਾਲੀ ਹੋ ਗਏ, ਇਹ ਮਤਲਬ ਕਿ ਦੋ ਧਿਰਾਂ ਬਣਾਉਂਦੀਆਂ। ਹੁਣ ਇਹ ਤਾਂ ਉਹਨਾਂ ਤੋਂ ਵੀ ਟੱਪ ਗਏ ਵੀਰੇ, ਕਿਉਂ।
ਦਿੱਲੀ ਦੇ ਕਿਸਾਨੀ ਅੰਦੋਲਨ ਤੋਂ ਬਾਅਦ ਆਮ ਲੋਕਾਂ ਦੀ ਚੇਤਨਾ ਦਾ ਪੱਧਰ ਆ ਜਿਹੜਾ ਉਹ ਉੱਚਾ ਹੋਇਆ ਤੇ ਕਿਤੇ ਨਾ ਕਿਤੇ ਆਮ ਸਧਾਰਨ ਮਜ਼ਦੂਰ ਤਬਕਾ, ਕਿਰਤੀ ਤਬਕਾ, ਉਸਨੇ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਿਆ ਹੈਗਾ ਕਿ ਹੁਣ ਜੇਕਰ ਆਪਦੇ ਮੰਗਾਂ ਮਸਲੇ ਹੱਲ ਕਰਵਾਉਣੇ ਆ ਤੇ ਕਿਸੇ ਚੌਧਰੀ ਦੀ ਲੱਤ ਦੇ ਹੇਠ ਦੀ ਲੰਘ ਕੇ ਨਹੀਂ ਹੱਲ ਕਰਵਾਉਣੇਗੇ, ਸਗੋਂ ਉਹ ਮੰਗਾਂ ਮਸਲੇ ਆ ਜਿਹੜੇ ਆਪਣੇ ਦਮਖਮ ਦੇ ਉੱਤੇ ਆਪ ਆ ਜਿਹੜੇ ਉਹ ਹੱਲ ਕਰਵਾਉਣੇ ਆ। ਤੇ ਹੁਣ ਲੋਕਾਂ ਨੂੰ ਇਹ ਵੀ ਪਤਾ ਲੱਗਦਾ ਜਾਂਦਾ ਕਿ ਉਹਨਾਂ ਮੰਗਾਂ ਮਸਲਿਆਂ ਨੂੰ ਹੱਲ ਕਰਵਾਉਣ ਦਾ ਰਾਹ ਕੀ ਹੈਗਾ, ਕਿਹੜੀ ਮੰਗ ਆ ਕਿਹੜੇ ਅਫਸਰ ਕੋਲੇ ਜਾ ਕੇ ਆ ਜਿਹੜੀ ਉਹ ਮਨਵਾਉਣੀ ਆ ਤੇ ਕਿਸ ਤਰੀਕੇ ਦੇ ਨਾਲ ਮਨਵਾਉਣੀ ਹੈਗੀ ਆ। ਅੱਜ ਇਸ ਟਾਈਮ ਅਸੀਂ ਬੀਡੀਪੀਓ ਦਫ਼ਤਰ ਫਰੀਦਕੋਟ ਖੜੇ ਹੋਏ ਆ। ਇੱਥੇ ਮਜ਼ਦੂਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ ਤੇ ਬੀਡੀਪੀਓ ਦਾ ਵੀ ਇਹ ਜਿਹੜਾ ਇਹਨਾਂ ਨੇ ਰਸਤਾ ਰੋਕਿਆ, ਹੁਣ ਵੀ ਰਸਤਾ ਬਲੌਕ ਕੀਤਾ ਹੋਇਆ ਤੇ ਆਪਣੀ ਮੰਗ ਆ ਜਿਹੜੀ ਇਹ ਬੀਡੀਪੀਓ ਸਾਹਿਬ ਦੀ ਆ ਜਿਹੜੀ ਉਹ ਪਹੁੰਚਾਉਣਾ ਚਾਹੁੰਦੇ ਆ। ਕੀ ਮਾਮਲਾ ਹੈਗਾ, ਕੀ ਕਾਰਨ ਹੈਗਾ ਅੱਜ ਇਹਨਾਂ ਨੂੰ ਇਸ ਤਰੀਕੇ ਨਾਲ ਰਸਤਾ ਰੋਕਣਾ ਪਿਆ ਹੈਗਾ? ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ
ਸਾਡਾ ਮਾਮਲਾ ਇਹ ਆ ਕਿ ਸਾਡੇ ਦੋ ਪਾਰਟੀਆਂ ਚੱਲ ਰਹੀਆਂ ਹੈ ਪਿੰਡ ਦੇ ਵਿੱਚ, ਇੱਕ ਆਮ ਆਦਮੀ ਪਾਰਟੀ ਵਾਲਿਆਂ ਦੀ ਆ, ਸਾਡਾ ਕੰਮ ਨਹੀਂ ਉਹ ਚਲਾ ਰਹੇਗੇ, ਆਪਦੇ ਬੰਦਿਆਂ ਦੇ ਨਾਂ ਲੈ ਆਉਂਦੇ। ਸਾਡੇ ਸਿਰਫ ਇੱਕ ਮੇਰੇ ਗਰੁੱਪ ਦੇ ਸਿਰਫ ਨੌ ਬੰਦੇ ਆ। ਸਾਡਾ ਕੰਮ ਅਲੱਗ ਚੱਲਣਾ ਚਾਹੀਦਾ, ਸਾਨੂੰ ਐ ਮਿਲਣੀ ਚਾਹੀਦੀ ਆ ਉਸ ਮੇਟ ਨਾਲ। ਸਾਡੀ ਇਹ ਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਨੂੰ ਕੰਮ ਅਲੱਗ ਦੇਣਾ ਚਾਹੀਦਾ, ਸਾਡਾ ਕੰਮ ਚੱਲਣਾ ਚਾਹੀਦਾ। ਸਾਡਾ ਕੰਮ ਇਕੱਠਾ ਸਾਡਾ ਅਸੀਂ ਨਹੀਂ ਕਰ ਸਕਦੇਗੇ ਉਹਨਾਂ ਦੇ ਨਾਲ, ਕਿਉਂਕਿ ਸਾਡੇ ਮੇਰੇ ਗਰੁੱਪ ਦੇ ਬੰਦਿਆਂ ਦਾ ਕੰਮ ਜਿੰਨੇ ਮੇਰੇ ਨਾਲ ਆ ਉਨੇ ਬੰਦਿਆਂ ਦੇ ਨਾਂ ਨਿਕਲਣੇ ਚਾਹੀਦੇ ਆ। ਉਹਨਾਂ ਨੇ ਸਿਰਫ ਨੌਵਾਂ ਬੰਦਿਆਂ ਦਾ ਕੰਮ ਕੱਢਿਆ।
ਹੂੰ।
ਚਾਰ ਇੱਕ ਥਾਂ ਏ, ਚਾਰ ਇੱਕ ਥਾਂ ਲਾ ਦਿੰਦੇ, ਉਹਨਾਂ ਦਾ ਚਾਹ ਪਾਣੀ ਦਾ ਕੋਈ ਪ੍ਰਬੰਧ ਨਹੀਂ ਬਣ ਸਕਦਾ ਗਾ।
ਹੂੰ ਜੀ।
ਜੀ। ਸਾਡੀ ਇਹੀ ਬੇਨਤੀ ਆ।
ਅੱਛਾ ਮਾਤਾ ਜੀ, ਦੱਸਿਓ ਕਿ ਕੰਮ ਕ- ਕੰਮ ਕਾਰ ਕਿਹੜੇ ਕੰਮ ਦੀ ਤੁਸੀਂ ਮੰਗ ਕਰ ਰਹੇ ਹੈਗੇ?
ਅਸੀਂ ਨਰੇਗਾ ਵਾਲੇ ਕੰਮ ਦੀ ਮੰਗ ਕਰ ਸਕਦੇ ਹਾਂ ਜੀ, ਨਰੇਗਾ ਵਾਲੇ ਕਰਦੇ ਹਾਂ ਜੀ।
ਅੱਛਾ, ਨਰੇਗਾ ਵਾਲੇ ਆ ਕੀ ਹੈ ਇੱਥੋਂ ਹੀ ਆ ਕੁਛ? ਅੱਛਾ ਮਾਤਾ ਜੀ, ਦੱਸਿਓ ਕਿ ਅ, ਨਰੇਗਾ ਦਾ ਕੰਮ ਗਾਰੰਟੀ ਤਾਂ ਸੌ ਦਿਨਾਂ ਦੀ ਹੈ ਵੀ ਸਰਕਾਰ ਨੇ ਸੌ ਦਿਨ ਦੇਣਾ ਹੁੰਦਾ ਸਾਲ ਵਿੱਚ ਦੀ, ਕਿੰਨੇ ਦਿਨ ਮਿਲਦੇ?
ਨਹੀਂ ਜੀ, ਸਾਨੂੰ ਤਾਂ ਬਸ ਜੇ ਸਾਡਾ ਛੇ ਦਿਨ ਚੱਲਦਾ ਤਾਂ ਵਿੱਚੋਂ ਤਿੰਨ ਦਿਨ ਹੀ ਚੱਲਦਾ, ਤਿੰਨ ਦਿਨ ਉਹ ਵੀ ਨਹੀਂ ਲੱਗਦੇ ਸਾਡੇ, ਜਿਹੜੇ ਛੇਆਂ ਦਿਨਾਂ ਤੋਂ ਚਲਾਉਂਦੇ ਆ, ਉਹ ਵੀ ਬੰਦ ਕਰ ਦਿੰਦੇ ਆ।
ਅੱਛਾ। ਹੂੰ ਜੀ।
ਫਿਰ ਸਾਡੇ ਨਹਿਰਾਂ ਵਾਲੇ ਪੈਸੇ ਨਹੀਂ ਆਏ।
ਹਾਂਜੀ, ਫੇਰ ਵਿੱਚੋਂ ਪੈਸੇ ਨਹੀਂ ਆਏ।
ਹਾਂਜੀ।
ਫਿਰ ਸਾਡੇ ਨਹਿਰਾਂ ਵਾਲੇ ਪੈਸੇ ਵੀ ਨਹੀਂ ਆਏ ਗੇ। ਅਸੀਂ ਬੁੱਢੀ ਮਾਰ ਜਾਂਦੇ ਰਹੇ ਹਾਂ। ਸ਼ੇਰਸ ਵਾਲੇ ਬੁੱਢੀ ਮਾਰ ਟਰੈਕਟਰ ਲੈ ਕੇ ਜਾਂਦੇ ਰਹੇ ਆ, ਸਾਡੇ ਉਹ ਵੀ ਨਹੀਂ ਪੈਸੇ ਪਵਾਏ।
ਕਿੱਧਰ ਗਈ ਕੀਰੀ, ਕਿੱਥੇ
ਅੱਛਾ, ਕਿੰਨੇ ਦਿਨਾਂ ਦੇ ਪੈਸੇ ਸੀ ਮਾਤਾ?
ਕਿੱਧਰ ਗਈ ਉਹ?
ਸਾਡੇ ਹੁਣ ਚਾਰਾਂ ਦੋ ਦੋ ਦਿਨਾਂ ਦੇ ਸਾਡੇ ਦੋਵਾਂ ਜੀਆਂ ਦੇ ਤੇ ਸਾਡੇ ਟਰੈਟ ਦੇ ਆ।
ਆ ਜਾ ਹੁਣ,
ਹੂੰ
ਸਾਨੂੰ ਇਹਨੇ ਆਖਿਆ ਸੀ ਵੀਡੀਓ ਨੇ, ਇਹਨੇ ਜਿਹੜਾ ਅਫਸਰ ਆ, ਆਂਹਦਾ ਸੀ ਵੀ ਤੁਹਾਡੇ ਅ, ਪੈਸੇ ਆਉਣਗੇ, ਹਾਂ ਵੀ ਤੁਹਾਡੇ ਟਰੈਟ ਦੀ ਅਲੱਗ ਲੱਗਿਆ ਕਰੂਗੀ ਹਾਜ਼ਰੀ, ਤੇ ਸਾਡੇ ਪੈਸੇ ਨਹੀਂ ਆਏ।
ਆ ਜਾ। ਜੇਈ ਸਾਹਿਬ ਸਾਨੂੰ ਕਹਿ ਕੇ ਗਏ, ਬੋਲ ਹੁਣ ਆਪ ਮੇਰੇ ਉਹਨਾਂ ਦਿਨਾਂ ਦੇ ਪੈਸੇ ਨਹੀਂ ਆਏ,
ਜੀ।
ਹਾਂ, ਤੇ ਆਹ ਗੁੜਗਾ ਦੇ ਉਨੀਆਂ ਦਿਨਾਂ ਦੇ ਆ।
ਅੱਛਾ, ਅ, ਤੁਹਾਡਾ ਕੀ ਮਾਮਲਾ ਮਾਤਾ ਆਂਟੀ?
ਮੇਰੇ ਤਾਂ ਜੀ ਅਸੀਂ ਨਹਿਰ ਤੇ ਕੰਮ ਕੀਤਾ ਸੀਗਾ, ਉਦੋਂ ਇਹ ਕਹਿੰਦੇ ਵੀ ਤੁਹਾਡਾ ਖਾਤਾ ਖਾ ਵੀ ਉਹ 'ਚ ਬੰਦ ਹੋ ਗਿਆ ਪਹਿਲਾਂ ਵਾਲਾ, ਤੇ ਆਖੇ ਨਵਾਂ ਖਾਤਾ ਦੇ ਜੋ।
ਅੱਛਾ। ਹੂੰ
ਅਸੀਂ ਖਾ ਤੁਰਤ ਖਾਤਾ ਖੁਲਾਇਆ ਮੈਂ ਡਾਕ ਵਾਲਾ, ਉਹ ਇਹਨਾਂ ਨੂੰ ਖਾਤਾ ਨੰਬਰ ਦੇ ਕੇ ਇਹ ਕਹਿੰਦੇ ਇੱਥੇ ਬਾਅਦ ਚ ਤੁਸੀਂ ਆਓ ਜੇ ਨਾ ਅਸੀਂ ਤੁਹਾਡੇ ਘਰੇ ਬੈਠਿਆਂ ਦੇ ਪੈਸੇ ਪਾ ਦਿਆਂਗੇ, ਸਾਨੂੰ ਫੋਨ ਤੇ ਗੱਲ ਕਰ ਲਓ ਜੀ। ਉਹ ਉਨੀਆਂ ਦਿਨਾਂ ਦੇ ਮੇਰੇ ਪੈਸੇ ਵੀ ਨਹੀਂ ਪਾਏ ਇਹਨਾਂ ਨੇ, ਤੇ ਅਸੀਂ ਫੋਨ ਲਾਇਆ ਤੇ ਇਹਨਾਂ ਨੇ ਚੱਕਿਆ ਨਹੀਂ,
ਉਹਨਾਂ ਦਿਨਾਂ ਦੇ ਪੈਸੇ
ਅੱਛਾ।
ਫੋਨ ਨਹੀਂ ਚੱਕਿਆ ਗਾ। ਜੇ ਆ ਜਿਹੜੇ ਮੁੰ- ਆਖਿਆ ਸੀਗਾ ਇੱਥੋਂ ਗੁਰਪ੍ਰੀਤ ਸੀ ਇੱਕ ਤਾਂ ਇੱਕ ਉਹ ਫਿਰ ਉਹਨੇ ਗਾਂਹ ਮੈਡਮ ਨੂੰ ਫੜਾਤਾ ਨੰਬਰ ਮੇਰਾ, ਤੇ ਉਹ ਮੈਂ ਉਹਨਾਂ ਨੇ ਦੋਵਾਂ ਨੇ ਕਹਿਤਾ, ਗੁਰਪ੍ਰੀਤ ਨੇ ਤੇ ਉਹ ਮੈਡਮ ਆ ਜਿਹੜੀ ਅ, ਜੋ ਉਹਦਾ ਨਾਂ ਕੀ ਸੀਗਾ, ਉਹਦਾ ਨਾਂ ਨਹੀਂ ਮੈਨੂੰ ਆਉਂਦਾ ਗਾ, ਇਹਨਾਂ ਨੇ ਦੱਸਤਾ।
ਹੂੰ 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 ਚਲੋ ਕੋਈ ਗੱਲ ਨਹੀਂ।
ਹਾਂ, ਤੇ ਉਹਨਾਂ ਨੇ ਬਈ ਮੁੜ ਕੇ ਪੈਸੇ ਨੀ- ਨਾ ਤਾਂ ਫੋਨ ਹੀ ਮੇਰਾ ਚੱਕਿਆ ਤੇ ਨਾ ਮੇਰੇ ਪੈਸੇ ਪਾਏ, ਅੱਜ ਤਾਈਂ ਪੈਸੇ ਨਹੀਂ ਆਏਗੇ ਮਹੀਨਿਆਂ ਨਾਲ।
ਅੱਛਾ, ਤੁਸੀਂ ਚੈੱਕ ਕਰਵਾਇਆ ਤੁਹਾਡਾ ਜੋ ਅ, ਰੁਜ਼ਗਾਰ ਕਾਰਡ ਹੈਗਾ ਤੇ ਤੁਹਾਡਾ ਜੋ ਅਕਾਊਂਟ ਨੰਬਰ ਆ, ਦੋਨੋਂ ਆਪਸ ਦੇ ਵਿੱਚ ਲਿੰਕ ਹੈਗੇ?
ਹਾਂ ਬਈ, ਇੱਕ ਤਾਂ ਮੈਂ ਉੱਦਾਂ ਹੀ ਖਾਤਾ ਇਹਨਾਂ ਨੂੰ ਖੁਲਾ ਕੇ ਨ- ਡਾਕ ਵਾਲਾ ਨਵਾਂ ਦੇ ਗਈ, ਉਹਦੇ 'ਚ ਵੀ ਨਹੀਂ ਹਲੇ ਤਾਈਂ ਪੈਸੇ ਪਾਏ। ਇੱਕ ਮੇਰਾ ਛਾਉਣੀ ਵਾਲਾ ਖਾਤਾ ਚੱਲਦਾ, ਉਹਦੇ 'ਚ ਵੀ ਨਹੀਂ ਆਏਗੇ।
ਅੱਛਾ, ਕਿੰਨੇ ਦਿਨਾਂ ਦੇ ਪੈਸੇ ਆ?
ਉਨੀਆਂ ਦਿਨਾਂ ਦੇ ਆ ਬਈ ਮੇਰੇ ਪੈਸੇ।
ਅੱਛਾ, ਉੱਨੀਆਂ ਦਿਨਾਂ ਦੇ ਹਿਸਾਬ ਦੇ ਨਾਲ ਕਿੰਨੀ ਦਿਹਾੜੀ ਚੱਲਦੀ ਹੈਗੀ ਇਸ ਟਾਈਮ?
ਹਾਂ, ਤਿੰਨ ਸੌ ਬਾਈ ਰੁਪਏ।
ਤਿੰਨ ਸੌ ਬਾਈ, ਯਾਨੀ ਕਿ ਛੇ ਹਜ਼ਾਰ ਦੇ ਕਰੀਬ ਰਕਮ ਆ।
ਹਾਂ, ਛੇ ਹਜ਼ਾਰ ਰੁਪਏ ਹੈਗਾ ਬਈ ਮੇਰਾ।
ਅੱਛਾ ਅੱਛਾ, ਤੁਹਾਡੇ ਪਤੀ ਕੀ ਕਰਦੇ ਆ?
ਉਹ ਤਾਂ ਸ਼ੈਲਰ 'ਚ ਕੰਮ ਕਰਦੇ ਆ।
ਅੱਛਾ, ਸ਼ੈਲਰ 'ਚ। ਬੱਚੇ ਕਿੰਨੇ ਤੁਹਾਡੇ?
ਮੇਰੇ ਪੰਜ।
ਜੀ।
ਹਾਂ, ਨੌ ਵੀ ਆ ਬਈ, ਪਾ- ਵੱਡਾ ਮੁੰਡਾ ਵਿਆਹਿਆ ਵੀ ਮੇਰਾ।
ਅੱਛਾ।
ਹਾਂ,
ਅੱਛਾ, ਅ, ਤੁਹਾ- ਤੁਹਾਡਾ ਤੁਹਾਡਾ ਪਿੰਡ ਕਿਹੜਾ ਹੈਗਾ?
ਸੁੱਖਣ ਵਾਲਾ।
ਕਿੰਨੇ ਕੁ ਦਿਨ ਉੱਥੇ ਕੰਮ ਚੱਲਦਾ ਹੈਗਾ? ਸੌ ਦਿਨਾਂ ਦੀ ਗਾਰੰਟੀ ਹੁੰਦੀ ਆ।
ਉਦੋਂ ਇਹ ਦੋ ਤਿੰਨਾਂ ਵਾਰੀਆਂ ਦੇ ਪੈਸੇ ਸੀਗੇ ਬਾਈ ਮੇਰੇ ਜਿਹੜੇ ਆਏ ਨੇ, ਬਸ ਹਫ਼ਤਾ ਚੱਲ ਪਿਆ, ਵਿੱਚੋਂ ਦਸ ਪੰਜ ਦਿਨ ਚੱਲ ਪਿਆ, ਬਸ ਉਦੋਂ ਬੰਦ ਹੋ ਜਾਂਦਾ ਕੰਮ।
ਹਾਂ। ਹੂੰ
ਉਦੋਂ ਬਾਅਦ ਨਹੀਂ ਫਿਰ ਵੀ ਚੱਲਦਾ ਗਾ। ਹੁਣ ਵੀ ਅੱਧਿਆਂ ਦਾ ਚੱਲੀ ਜਾਂਦਾ, ਅੱਧਿਆਂ ਦੇ ਵਿੱਚ ਨਾ ਹੀ ਨਹੀਂ ਆਉਂਦੇ ਗੇ।
ਆਪਦਾ ਆਪਦਾ ਚਲਾਈ ਜਾਂਦੇ, ਸਾਡਾ ਤਾਂ ਕੋਈ ਚਲਾਉਂਦਾ ਹੀ ਨਹੀਂ।
ਆਪਦੇ ਆਪਦੇ। ਹਾਂ,
ਕੌਣ ਆਪਦਾ ਕੌਣ ਚਲਾ ਲੈਂਦਾ ਮਾਤਾ?
ਮੰਦਰ ਮੰਦਰ ਮੇਟ
ਜਿਹੜਾ ਦੂਜਾ ਮੇਟ ਆ ਜੀ।
ਅੱਛਾ
ਆਮ ਪਾਰਟੀ ਵਾਲੇ ਆਪਦਾ ਆਪਦਾ ਕੰਮ ਚਲਾਈ ਜਾਂਦੇ, ਸਾਨੂੰ ਆਖਦੇ ਤੁਹਾਡੇ ਨਾਂ ਹੀ ਨਹੀਂ ਆਏ।
ਅੱਛਾ, ਮਤਲਬ ਇਹਦੇ ਚ ਵੀ ਧੜੇਬੰਦੀ ਕਰ ਲਈ ਹੈਗੀ ਵੀ ਜਿਹੜੇ ਤਾਂ ਆਮ ਆਦਮੀ ਪਾਰਟੀ ਦੇ ਮੇਟ ਆ ਉਹ ਆਪਦੇ ਬੰਦਿਆਂ ਵਾਸਤੇ ਕੰਮ ਕਢਵਾ ਲੈਂਦੇ ਆ ਜਿਨ੍ਹਾਂ ਨੇ ਉਹਨਾਂ ਕੋਲ ਮਾਸਟਰ ਰੋਲ ਭਰਿਆ ਹੁੰਦਾ, ਤੁਹਾਡਾ ਨਹੀਂ ਆਉਂਦਾ?
ਨਾ, ਸਾਡਾ ਕੰਮ ਨਹੀਂ ਆਉਂਦਾ। ਸਾਨੂੰ ਆਖ ਦਿੰਦੇ ਤੁਹਾਡੇ ਨਾਂ ਹੀ ਨਹੀਂ ਆਉਂਦੇ।
ਅੱਛਾ।
ਸਾਨੂੰ ਤਾਂ ਸੇਟਾ ਜਵਾਬ ਆ ਆਧਾਰ।
ਅੱਛਾ ਅ, ਭੈਣ ਜੀ, ਤੁਹਾਡਾ ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਭੋਲੂ ਵਾਲਾ ਜੀ।
ਅੱਛਾ, ਤੁਹਾਡੇ ਪਿੰਡ ਤੁਹਾਡੇ ਪਿੰਡ ਨਰੇਗਾ ਦੀ ਕੀ ਸਮੱਸਿਆ ਹੈਗੀ ਆ?
ਸਾਡੇ ਪਿੰਡ ਨਰੇਗਾ ਦੀ ਇਹ ਵੀਰੇ ਪਿੰਡ ਪਿੰਡਾਂ ਬੀਬੀਆਂ ਵੀ ਹੁਣੇ ਗੱਲ ਕਰਕੇ ਹਟੀਆਂ ਕਿ ਆਮ ਪਾਰਟੀ ਦਾ ਹੀ ਜ਼ਿਆਦਾ ਚ ਕੰਮ ਚੱਲਦਾ ਪਿਆ, ਆਮ ਪਾਰਟੀ ਹੀ ਜ਼ਿਆਦਾ ਚੀਜ਼ ਵਿੱਚ ਲੱਤ ਅਡਾ ਰਹੀ ਆ। ਅੱਗੇ ਕਹਿੰਦੇ ਸੀ ਨਾ ਵੀ ਪਿਛਲੀਆਂ ਪਾਰਟੀਆਂ ਜਿਹੜੀਆਂ ਕਾਂਗਰਸ ਹੋ ਗਈ, ਅਕਾਲੀ ਹੋ ਗਏ, ਇਹ ਮਤਲਬ ਕਿ ਦੋ ਧਿਰਾਂ ਬਣਾਉਂਦੀਆਂ। ਹੁਣ ਇਹ ਤਾਂ ਉਹਨਾਂ ਤੋਂ ਵੀ ਟੱਪ ਗਏ ਵੀਰੇ, ਕਿਉਂਕਿ ਉਹਨਾਂ ਦੇ ਇੰਨੇ ਜਦੋਂ ਉਹ ਸਰਕਾਰਾਂ ਸੀਗੀਆਂ ਸੀ ਤਾਂ ਚਲੋ ਉਹ ਵੀ ਨਹੀਂ ਚੰਗੀਆਂ ਸੀ, ਹੁਣ ਪਰ ਸਾਨੂੰ ਉਹਨਾਂ ਨੂੰ ਚੰਗਾ ਕਹਿਣਾ ਪੈਂਦਾ ਵੀ ਉਹ ਚੰਗੀਆਂ ਸੀ, ਪਰ ਉਹਨਾਂ ਨੇ ਕਦੇ ਐਂ ਟੁੱਚ ਨਹੀਂ ਡਾਈ ਸੀ ਵੀ ਸਾਡੀ ਪਾਰਟੀ ਦਾ ਕੰਮ ਚੱਲੂਗਾ ਤੇ ਇਹਨਾਂ ਦਾ ਨਹੀਂ ਚੱਲਣਾ। ਹੁਣ ਆਮ ਪਾਰਟੀ ਦੇ ਬੰਦਿਆਂ ਦਾ ਕੰਮ ਚੱਲਦਾ, ਦੂਜੀਆਂ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ ਕਹਿ ਦਿੰਦੇ ਇਹਨਾਂ ਨੇ ਕਿਹੜਾ ਵੋਟਾਂ ਪਾਈਆਂ, ਇਹਨਾਂ ਨੇ ਤਾਂ ਅਕਾਲੀਆਂ ਨੂੰ ਪਾਈਆਂ, ਇਹਨਾਂ ਨੇ ਕਾਂਗਰਸੀਆਂ ਨੂੰ ਪਾਈਆਂ, ਇਹਨਾਂ ਨੂੰ ਕੰਮ ਨਹੀਂ ਦੇਣਾ। ਮੈਂ ਇੱਥੇ ਕੰਮ ਲੈਣ ਆਉਣੀ ਹੈ ਬੀ ਡੀ ਓ ਪੀ ਓ ਫਰੀਦਕੋਟ, ਇੱਥੋਂ ਮੈਨੂੰ ਪਹਿਲਾਂ ਕਹਿ ਦਿੰਦੇ ਪੀਏ ਨਾਲ, ਐਮ ਐਲ ਏ ਦੇ ਪੀਏ ਨਾਲ ਗੱਲ ਕਰਾਓ ਤੇ ਫਿਰ ਤੁਹਾਨੂੰ ਕੰਮ ਦੇਵਾਂਗੇ, ਜਿਹੜਾ ਕਿ ਆਮ ਪਾਰਟੀ ਦਾ ਪੱਖੀ ਪਿੰਡ ਦਾ ਜੱਗੀ, ਉਹਦੇ ਨਾਲ ਕਹਿ ਦਿੰਦੇ ਗੱਲ ਕਰਾਓ।
ਹੂੰ
ਮੈਂ ਇਹਨਾਂ ਨੂੰ ਕਿਹਾ ਵੀ ਮੈਂ ਆਏ ਵਾਰੀ ਉਹਨਾਂ ਨਾਲ ਛੇਆਂ ਦਿਨਾਂ ਤੋਂ ਮੈਂ ਕੰਮ ਲੈਣ ਆਉਣਾ, ਵੀ ਆਏ ਵਾਰ ਛੇਆਂ ਦਿਨਾਂ ਪਿੱਛੋਂ ਹੀ ਮੈਂ ਜੱਗੀ ਨੂੰ ਫੋਨ ਲਾ ਕੇ ਮੈਂ ਤੁਹਾਨੂੰ ਕਿਹਾ ਕਰ ਵੀ ਮੈਨੂੰ ਕੰਮ ਦਿਓ। ਉਹਨੂੰ ਮਤਲਬ ਕਿ ਮੈਂ ਉਹਦੇ ਨੀਵਾਂ ਕਰਨਾ ਚਾਹੁੰਦੇ ਵੀ ਇਹ ਉਹਦੀ ਨੀਵੀਂ ਹੋਵੇ, ਵੀ ਇਹ ਨਾ ਹੀ ਤਾਂ ਕਿਸੇ ਪਾਰਟੀ ਦੀ ਹੈਗੀ ਆ, ਵੀ ਇਹ ਹੈਗੀ ਆ ਇੱਧਰ ਮਜ਼ਦੂਰਾਂ ਵਾਲੀ ਜਥੇਬੰਦੀ ਦੇ ਵਿੱਚ, ਇਹਨੂੰ ਆਏ ਵਾਰੀ ਨੀਵਾਂ ਕੀਤਾ ਜਾਵੇ। ਪਰ ਮੈਂ ਵੀਰੇ ਨੀਵਾਂ ਨਹੀਂ ਹੋਣਾ। ਮੈਂ ਮੈਂ ਇਹਨਾਂ ਨੂੰ ਸਿੱਧਾ ਕਹਿ ਦਿੰਦੀ ਵੀ ਜੇ ਮੈਂ ਪੀਏ ਨਾਲ ਤਾਂ ਨਹੀਂ ਗੱਲ ਕਰਾਉਣੀ, ਮੈਂ ਆਪਦੇ ਮਜ਼ਦੂਰ ਜਥੇਬੰਦੀ ਵਾਲੇ ਬਾਈ ਗੁਰਪਾਲ ਸਿੰਘ ਨੰਗਲ ਨਾਲ ਗੱਲ ਕਰਵਾ ਦਿੰਦੀ ਹਾਂ।
ਅੱਛਾ।
ਹਾਂਜੀ।
ਅੱਛਾ ਭੈਣ ਜੀ, ਅ, ਤੁਹਾਡਾ ਕਿਹੜਾ ਪਿੰਡ ਆ ਜੀ?
ਮੇਰੇ ਚੰਦ ਬਾਜਾ ਜੀ।
ਅੱਛਾ, ਤੁਹਾਡੇ ਪਿੰਡ ਵਧੀਆ ਕਾ ਚੱਲਦਾ ਹੈਗਾ ਨਰੇਗਾ ਦਾ ਕੰਮ? ਤੁਹਾਡੇ ਤਾਂ ਨਹੀਂ ਇਸ ਤਰ੍ਹਾਂ ਦੀ ਦਿੱਕਤ ਵੀ ਜਿਵੇਂ ਆਮ ਵਾਲਿਆਂ ਦਾ ਚੱਲ ਪਿਆ, ਦੂਜਿਆਂ ਦਾ ਪੰਜੇ ਵਾਲਿਆਂ ਦਾ ਤੇ ਤੱਕੜੀ ਵਾਲਿਆਂ ਦਾ ਰਹਿਣ ਦਿੰਦੇ ਆ?
ਜਾਂਦਾ ਤਾਂ ਕਾਫੀ ਆਂਦਾ ਐਵੇਂ ਹੀ ਆ, ਪਰ ਹਾਜ਼ਰੀ ਤਾਂ ਘਰੇ ਬੈਠਿਆਂ ਦੀ ਫਿਰ ਵੀ ਲੱਗੀ ਜਾਂਦੀ ਆ। ਇੱਕ ਦੋ ਜਾਣੀਆਂ ਮੇਰੇ ਕੋਲੇ ਆਈਆਂ ਸੀ, ਕਹਿੰਦੀਆਂ ਵੀ ਸਾਡਾ ਨਰੇਗਾ ਦਾ ਕੰਮ ਵੀ ਆਪ ਚਲਾ ਦੇ। ਮੈਂ ਕਿਹਾ ਵੀ ਮੈਂ ਦੋ ਕੰਮ ਨਹੀਂ ਕਰ ਸਕਦੀ, ਮੈਂ ਇੱਕ ਆਂਗਣਵਾੜੀ 'ਚ ਲੱਗੀ ਹੋਈ ਆ, ਵੀ ਮੈਂ ਇਹ ਕੰਮ ਨਹੀਂ ਕਰਦੀ। ਉਹ ਕਹਿੰਦੇ ਤੁਸੀਂ ਆਪਦੀ I D ਬਣਾ ਲਓ ਤੇ ਵੀ ਮੈਂ ਐਂ ਕਰਕੇ ਵੀ ਤੁਹਾਡੇ ਨਾਲ ਰਲ ਜਾਂਦੀ ਆ। ਤੇ ਕੰਮ ਤਾਂ ਚੱਲਦਾ ਗਾ ਵੀ ਹੁਣ ਲੱਗੇ ਪਏ ਹੈਗੇ, ਕਿਸੇ ਦੀ ਹਾਜ਼ਰੀ ਘਰੇ ਬੈਠਿਆਂ ਦੀ ਲੱਗੀ ਜਾਂਦੀ ਹੈਗੀ, ਕਿਸੇ ਦੇ ਪੈਸੇ ਵਿਚਾਰੀਆਂ ਫਿਰਦੀਆਂ ਬੀਬੀਆਂ ਰੁਲਦੀਆਂ, ਕਹਿੰਦੀਆਂ ਸਾਡੇ ਪੈਸੇ ਨਹੀਂ ਆਉਂਦੇ, ਕਿਸੇ ਦੇ ਘਰੇ ਬੈਠੀਆਂ ਦੇ ਵੀ ਆਈ ਜਾਂਦੇ ਆ ਜੀ।
ਜੀ। ਅੱਛਾ ਭੈਣੇ, ਤੁਸੀਂ ਮੇਟ ਦਾ ਕੰਮ ਕਰਦੇ ਹੋ, ਕੋਈ ਇਸ ਤਰ੍ਹਾਂ ਦੇ ਹੈਗੇ ਆ ਵੀ ਤੁਸੀਂ ਵੀ ਕੋਈ ਇਸ ਤਰ੍ਹਾਂ ਦਾ ਨਹੀਂ?
ਨਹੀਂ ਸਰ, ਨਹੀਂ, ਸਾਡੇ ਮਤਲਬ ਕਿ ਜੋ ਵੀ ਮੇਰੇ ਕੋਲ ਮਤਲਬ ਕਿ ਏ ਟੂ ਜ਼ੈਡ ਸਾਰਾ ਚਾਰਾਂ ਸਾਲਾਂ ਤੋਂ ਮੈਂ ਕੰਮ ਚਲਾ ਰਹੀ ਹਾਂ, ਚਾਰਾਂ ਸਾਲਾਂ ਦਾ ਬਾਇਓਡਾਟਾ ਮੇਰੇ ਕੋਲ ਸਾਰਾ ਪਿਆ। ਉਹਨਾਂ ਦੀ ਪਾਰਟੀ ਆ ਨਰੇਗਾ ਦੀ, ਆਮ ਪਾਰਟੀ ਦੀ, ਉਹਨਾਂ ਕੋਲੇ ਕੋਈ ਬਾਇਓਡਾਟਾ ਨਹੀਂ। ਇਹਨਾਂ ਦੇ ਅਧਿਕਾਰੀ ਆਏ ਚੰਡੀਗੜ੍ਹ ਤੋਂ, ਮੈਨੂੰ ਨਹੀਂ ਪਤਾ ਚੰਡੀਗੜ੍ਹ ਤੋਂ ਆਏ ਕਿ ਇੱਥੋਂ ਆਏ ਆ। ਉਹਨਾਂ ਨੇ ਮਤਲਬ ਕਿ ਸਾਰਾ ਮੈਨੂੰ ਜਾ ਕੇ ਪੁੱਛਿਆ, ਮੈਂ ਇਕੱਲੇ ਇਕੱਲੇ ਦਾ ਨਾਂ ਦੱਸਿਆ, ਵੀਰ ਜੀ ਆਹ ਇਹ ਆ। ਉਹਨਾਂ ਨੇ ਉਧਰਲੀ ਜਾ ਕੇ ਪਾਰਟੀ 'ਚੋਂ ਪੁੱਛਿਆ, ਉਹਨਾਂ ਦੇ ਕਾਫੀ ਜਣਿਆਂ ਦੇ ਤੀਹ ਤੀਹ ਹਜ਼ਾਰ ਰੁਪਈਆ ਘਰੇ ਬੈਠਿਆਂ ਦਾ ਆਇਆ।
ਅੱਛਾ।
ਹਾਂਜੀ।
ਅੱਛਾ, ਤੀਹ ਤੀਹ ਹਜ਼ਾਰ ਰੁਪਏ ਘਰੇ ਬੈਠਿਆਂ ਦਾ ਆ ਗਿਆ, ਤੇ ਦੂਜੇ ਪਾਸੇ ਜਿਹੜੇ ਬੰਦੇ ਕੰਮ ਕਰਦੇ ਉਹਨਾਂ ਦਾ ਰਹਿ ਕਿੰਨੇ ਕੁ?
ਉਹਨਾਂ ਦੇ ਨਹੀਂ ਆ ਰਹੇ ਵੀਰੇ, ਉਹਨਾਂ ਦੇ ਨਹੀਂ ਆ ਰਹੇ। ਉਹ ਮੈਨੂੰ ਪੁੱਛਦੇ ਆ, ਸੰਦੀਪ ਸਾਡੇ ਪੈਸੇ ਨਹੀਂ ਆਏ। ਮੈਂ ਕਹਿੰਦੀ ਜਿ- ਜਿਨ੍ਹਾਂ ਨਾਲ ਤੁਸੀਂ ਕੰਮ ਕੀਤਾ ਉਹਨਾਂ ਨੂੰ ਪੁੱਛੋ, ਮੈਂ ਤੁਹਾਡੇ ਕੰਮ ਵਿੱਚ ਦਖਲਅੰਦਾਜ਼ੀ ਨਹੀਂ ਦਿੰਦੀ। ਜਿਹੜੇ ਮੇਰੇ ਨਾਲ ਅ, ਮਜ਼ਦੂਰ ਕੰਮ ਕਰ ਰਹੇ ਆ, ਮੈਨੂੰ ਉਹਨਾਂ ਦੀ ਜ਼ਿੰਮੇਵਾਰੀ ਆ। ਉਹਨਾਂ ਦੇ ਨਾ ਪੈਸਾ ਅ, ਜੇ ਪੈਸਾ ਰੁਕੂਗਾ ਤਾਂ ਮੈਂ ਇੱਥੇ ਅ, ਧਰਨਾ ਲਾ ਕੇ ਤੇ ਅਸੀਂ ਆਪੇ ਪੈਸੇ ਪਵਾ ਕੇ ਦੇਵਾਂਗੇ।
ਜੀ।
ਹਾਂਜੀ।